ਬੱਚਿਆਂ ਦੀ ਸਕੂਲੀ ਪੜ੍ਹਾਈ ਦੇ ਮਕਸਦ ਨਾਲ ਬੱਚਿਆਂ ਨੂੰ ਜੋ ਪ੍ਰੈਕਟੀਕਲ ਦੇ ਤੌਰ ਤੇ ਸਿਖਾਉਣ ਦੇ ਲਈ ਇੱਕ ਨੁਮਾਇਸ਼ ਲਗਾਈ ਜਾਂਦੀ ਹੈ, ਜਿਸ ਤੋਂ ਬੱਚੇ ਆ ਜਿਹੜੇ ਉਹ ਬਹੁਤ ਵਧੀਆ ਸਿੱਖਦੇ ਨੇ। ਅਜਿਹਾ ਹੀ ਉਪਰਾਲਾ ਕੀਤਾ ਹੈ ਮਾਨਸਾ ਜ਼ਿਲ੍ਹੇ ਦੇ ਬਹਿਣੀਵਾਲ ਦੇ ਸਕੂਲ ਨੇ ਇੱਕ ਅਜਿਹਾ ਉਪਰਾਲਾ ਕੀਤਾ ਬੱਚਿਆਂ ਦਾ, ਜਿਨ੍ਹਾਂ ਨੇ ਆਪਣੀ ਪ੍ਰੈਕਟੀਕਲ ਦੇ ਰੂਪ ਦੇ ਵਿੱਚ ਜੋ ਵਸਤੂਆਂ ਜਿਹੜੀਆਂ ਬਣਾਈਆਂ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਮੁੱਖ ਮਹਿਮਾਨ ਸਾਡੇ ਕੋਲੇ ਬੈਠੇ ਨੇ, ਆਏ ਨੇ, ਤੇ ਉਹ ਮਤਲਬ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਜਿਹੜੇ ਵਿਦਿਆਰਥੀ ਆ ਜਿਹੜੇ ਉਹ ਆਪਣੀਆਂ ਜਿਹੜੀਆਂ ਪ੍ਰੈਕਟੀਕਲ ਰੂਪ ਦੇ ਵਿੱਚ ਦੇਖ ਕੇ ਤੇ ਉਸ ਨੂੰ ਮਤਲਬ ਲੋਕਾਂ ਨੂੰ ਜਿਹੜੇ ਉਹ ਦਿਖਾ ਰਹੇ ਨੇ ਵੀ ਕਿਸ ਤਰ੍ਹਾਂ ਜਿਹੜਾ ਉਪਰਾਲਾ ਜਿਹੜਾ ਉਹ ਕਰਿਆ ਹੈ। ਤੇ ਇਸ ਨੂੰ ਮੁੱਖ ਮਹਿਮਾਨ ਦੇ ਤੌਰ ਤੇ ਜਿਹੜੇ ਪਹੁੰਚੇ ਨੇ ਉਹ ਮਤਲਬ ਉਹਨਾਂ ਦੀ ਨੁਮਾਇਸ਼ ਹੈ ਜਿਹੜੀਆਂ ਉਹਨਾਂ ਦੀ ਕਲਾਕ੍ਰਿਤੀ ਜੋ ਉਹਨਾਂ ਨੇ ਬਣਾਈਆਂ ਨੇ, ਛੋਟੇ ਛੋਟੇ ਬੱਚਿਆਂ ਨੂੰ ਦੇਖ ਕੇ ਉਹਨਾਂ ਨੂੰ ਮਤਲਬ ਅਸ਼ੀਰਵਾਦ ਰੂਪ ਦੇ ਦੇ ਰਹੇ ਨੇ। ਆਪਾਂ ਜੋ ਵੀ ਇਹ ਦੇਖ ਕੇ ਆਪਾਂ ਗੱਲਬਾਤ ਕਰਦੇ ਹਾਂ। ਸਰ, ਤੁਸੀਂ ਦੇਖੋ ਪ੍ਰੈਕਟੀਕਲ ਤੌਰ ਤੇ ਇੱਥੇ ਦੇਖਿਆ, ਕਿਸ ਤਰ੍ਹਾਂ ਮੰਨਦੇ ਹੋ ਤੁਸੀਂ ਵਿਦਿਆਰਥੀਆਂ ਦੇ ਵਿੱਚ ਕਿਸ ਤਰ੍ਹਾਂ ਕਲਾ ਹੈ, ਇਹਨਾਂ ਨੇ ਉਹ ਕੀ ਅਜਿਹੇ ਉਪਰਾਲੇ ਆ ਜਿਹੜੇ ਉਹ ਕਰਨੇ ਚਾਹੀਦੇ?
ਬਿਲਕੁਲ ਜੀ ਬਿਲਕੁਲ, ਇਹ ਲਖਵਿੰਦਰ
ਇੱਧਰ ਆ ਜੀ।
ਬਹੁਤ ਹੀ ਵਧੀਆ ਉਪਰਾਲਾ ਹੈ, ਬਹੁਤ ਹੀ ਵਧੀਆ ਉਪਰਾਲਾ ਹੈ। ਕ੍ਰੀਏਟਿਵ ਮਾਈਂਡ ਨੇ ਜਿਹੜੇ, ਕ੍ਰੀਏਟਿਵ ਮਾਈਂਡ ਮਤਲਬ ਰੁਚੀ ਅੰਦਰ, ਕਲਾਤਮਕ ਰੁਚੀਆਂ ਬੱਚਿਆਂ ਦੇ ਅੰਦਰ, ਪ੍ਰਤਿਭਾ ਉਹਨਾਂ ਦੀ ਅੰਦਰੋਂ ਅੰਦਰੋਂ ਤਰਾਸ਼ਣਾ, ਇਹ ਸੁਚੱਜੇ ਹੱਥਾਂ 'ਚ ਨੇ ਬੱਚੇ। ਔਰ ਆਉਣ ਵਾਲਾ ਜਿਹੜਾ ਸਮਾਂ ਹੋਊਗਾ, ਬਾਜ਼ਾਰ ਦੇ ਨਾਲ ਜੁੜਨ ਦੀ ਬਜਾਏ ਬਾਜ਼ਾਰ ਨੂੰ ਆਪਦੇ ਨਾਲ ਜੋੜਨਗੇ।
ਠੀਕ ਹੈ ਜੀ।
ਬਹੁਤ ਵਧੀਆ ਉੱਦਮ ਹੈ ਨੰਬਰਦਾਰ ਸਾਹਿਬ ਦਾ। ਮੈਂ ਮਤਲਬ ਸ਼ਬਦ ਨਹੀਂ ਮੇਰੇ ਕੋਲੇ ਸਾਰੇ ਸਟਾਫ ਲਈ ਵੀ ਕਿਵੇਂ ਇਹਨਾਂ ਨੇ ਤਿਆਰੀ ਕਰਾਈ ਹੈ ਔਰ ਬੱਚਿਆਂ ਨੂੰ ਅੰਦਰੋਂ ਉਹਨਾਂ ਦੀ ਪ੍ਰਤਿਭਾ ਪਛਾਣ ਕੇ ਆਉਣ ਵਾਲੇ ਫੀਲਡ 'ਚ ਇਹ ਮਤਲਬ ਆਉਣ ਵਾਲੇ ਜਿਹੜੇ ਸਮੇਂ ਦੇ ਇਹ ਹਾਣੀ ਹੋਣਗੇ।
ਆਮ ਤੌਰ ਤੇ ਜਿਹੜੇ ਸਕੂਲ ਆ ਦੇ ਆਪਾਂ ਗੱਲ ਕਰੀਏ, ਸਕੂਲ ਆ ਜਿਹੜੇ ਉਹ ਬਲਕਿ ਮਤਲਬ ਬੱਚਿਆਂ ਨੂੰ ਕਿਤਾਬਾਂ ਦੇ ਵਿੱਚ ਹੀ ਉਲਝਾਈ ਰੱਖਦੇ ਆ। ਤੁਸੀਂ ਤੁਹਾਡਾ ਮੈਸੇਜ ਕੀ ਹੈ ਜਾਂ ਆਹ ਦੇਖੀ ਤੁਸੀਂ ਮੈਸੇਜ ਕਿਸ ਤਰ੍ਹਾਂ ਲੈਂਦੇ ਹੋ, ਵਿਦਿਆਰਥੀ ਨੂੰ ਕਿਸ ਤਰ੍ਹਾਂ ਸੁਨੇਹਾ ਤੁਹਾਡਾ?
ਬਿਲਕੁਲ ਬਿਲਕੁਲ, ਪ੍ਰੈਕਟੀਕਲ ਹੋਣਾ ਚਾਹੀਦਾ ਜੀ। ਠੀਕ ਹੈ, ਉਹ ਗਿਆਨ ਵੀ ਲੈਣਾ ਹੈ, ਅੱਖਰ ਗਿਆਨ ਵੀ ਜ਼ਰੂਰੀ ਹੈ, ਪੜ੍ਹਨਾ ਵੀ ਹੈ, ਪਰ ਰੱਟਾਫਿਕੇਸ਼ਨ ਨਹੀਂ ਪਾਉਣੀ, ਅੰਦਰੋਂ ਆਪਣੀ ਪ੍ਰਤਿਭਾ ਜਗਾਉਣੀ ਹੈ, ਅੰਦਰ ਮਾਈਂਡ ਸ਼ਾਰਪ ਇਹਨਾਂ ਚੀਜ਼ਾਂ ਨਾਲ ਹੀ ਹੋਊਗਾ ਪ੍ਰੈਕਟੀਕੇਬਲ ਹੋ ਕੇ। ਬਹੁਤ ਅੱਛਾ ਉੱਦਮ ਹੈ।
ਬਿਲਕੁਲ, ਇਹ ਸਨ ਮੁੱਖ ਮਹਿਮਾਨ ਜੋ ਦੇਖ ਰਹੇ ਉਹਨਾਂ ਨੇ ਦੱਸਿਆ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿਸ ਤਰ੍ਹਾਂ ਜਿਹੜੇ ਸਕੂਲ ਦੇ ਵਿੱਚ ਲਗਾਈ ਗਈ ਨੁਮਾਇਸ਼ ਹੈ ਜਿਹੜੀ ਉਹ Silver Bell School International School ਦੇ ਵਿੱਚ ਵਿਦਿਆਰਥੀਆਂ ਨੇ ਜੋ ਕਲਾਕ੍ਰਿਤੀਆਂ ਬਣਾਈਆਂ ਨੇ ਤੇ ਉਹਨੂੰ ਕਿਤੇ ਨਾ ਕਿਤੇ ਮਾਪੇ ਆ ਜਿਹੜੇ ਮਾਪੇ ਵੀ ਦੇਖ ਰਹੇ ਨੇ ਤੇ ਉਹ ਮਤਲਬ ਤੇ ਉਹਨਾਂ ਦੇ ਮਾਪੇ ਤੇ ਔਰ ਬੱਚੇ ਤੇ ਉਹ ਦੇਖ ਰਹੇ ਨੇ। ਆਪਾਂ ਗੱਲਬਾਤ ਕਰਾਂਗੇ ਵਿਦਿਆਰਥੀਆਂ ਦੇ ਨਾਲ ਵੀ, ਕਿਹੜਾ ਸਾਨੂੰ ਦੱਸੂਗਾ ਵਿਦਿਆਰਥੀ ਇੱਥੇ ਹੈ ਸਾਡੇ ਕੋਲੇ। ਹਾਂ, ਹਾਂਜੀ ਮੈਡਮ, ਤੁਸੀਂ ਕੀ ਬਣਾਇਆ, ਕੀ ਕਹਿਣਾ, ਕੀ ਨਾਂ ਹੈ ਤੁਹਾਡਾ?
नहीं सर, मेरा नाम सरिता है।
ਹਾਂਜੀ।
मैं यहाँ पे हिंदी टीच करती हूँ।
ਹਾਂਜੀ।
बनाया सब बच्चों ने सर, हैंडमेड है।
ਹਾਂ, ਕਿਸ ਤਰ੍ਹਾਂ ਲੱਗਦਾ ਇਹ ਆਪਣੇ ਆਪ ਬਣਾਇਆ?
हाँ जी सर, खुद बनाया सर।
ਕਹਿਣਾ ਚਾਹੁੰਦੇ ਹੋ ਵਿਦਿਆਰਥੀਆਂ ਨੂੰ ਵੀ ਆਪਣੇ ਆਪ ਬਣਾਉਣਾ ਚਾਹੀਦਾ ਹੈ?
हाँ जी, हाँ जी सर, बिल्कुल, मतलब इनमें बहुत टैलेंट है। इतना सब कुछ बनाया अपने आप, क्रिएटिविटी है बच्चे में बहुत ज्यादा। हाँ जी।
ਠੀਕ ਹੈ, ਇਹਨਾਂ ਨੂੰ ਦੇਖੋ, ਸਿਲਵਰ ਬੈਲ ਸਕੂਲ ਦੇ ਗੱਲਬਾਤ ਕਰਦੇ ਆ, ਕੀ ਕਹਿਣਾ ਚਾਹੁੰਦੇ ਆ। ਹਾਂਜੀ, ਕੀ ਨਾਂ ਤੁਹਾਡਾ ਸਰ?
ਬਲਵਿੰਦਰ ਸਿੰਘ ਨੰਬਰਦਾਰ ਜੀ, ਕੋਟਸ਼ਮੀਰ ਸਿਲਵਰ ਬੈਲ ਸਕੂਲ ਤੋਂ ਅਸੀਂ ਬੋਲ ਰਹੇ ਹਾਂ ਜੀ।
ਹਾਂਜੀ, ਆ ਜੋ ਤੁਸੀਂ ਅੱਜ ਪ੍ਰਦਰਸ਼ਨੀ ਲਾਈ ਹੈ, ਕੀ ਮੰਤਵ ਹੈ ਇਹਦਾ, ਕੀ ਕਹਿਣਾ ਚਾਹੁੰਦੇ ਹੋ?
ਸਾਡਾ ਸਾਰਾ ਇਹ ਹੈਗਾ ਇਸ ਪ੍ਰਦਰਸ਼ਨੀ ਲਾਉਣ ਦਾ, ਪਹਿਲਾਂ ਤਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਅਸੀਂ ਓਟ ਆਸਰਾ ਲਿਆ ਹੈਗਾ ਨਵਾਂ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ। ਤੇ ਜਿਹੜੀ ਇਹ ਪ੍ਰਦਰਸ਼ਨੀ ਲਾਈ ਹੈ ਵੀ ਆਪਣੇ ਘਰਾਂ ਦੇ ਵਿੱਚ ਜਿਹੜੀਆਂ ਵੇਸਟ ਚੀਜ਼ਾਂ ਪਈਆਂ ਹੁੰਦੀਆਂ, ਜਿਵੇਂ ਆਪਣਾ ਲੇਡੀਜ਼ ਆਪਣਾ ਕੱਪੜੇ ਸਿਉਂਦੀਆਂ, ਉਹ ਕੱਪੜਿਆਂ ਦੀਆਂ ਕਾਤਰਾਂ ਬਚ ਰਹਿੰਦੀਆਂ, ਉਹ ਆਪਾਂ ਵੇਸਟ ਰੂੜੀ ਤੇ ਸਿੱਟ ਦਿੰਦੇ ਹਾਂ। ਇਹ ਸਾਡਾ ਹੈਗਾ ਵੀ ਬੱਚਿਆਂ ਨੇ ਉਹਨਾਂ ਕਾਤਰਾਂ ਤੋਂ ਇਸ ਤਰ੍ਹਾਂ ਦੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਬਣਾਈਆਂ ਗਈਆਂ। ਤੇ ਹੋਰ ਵੀ ਜਿਹੜਾ ਵੇਸਟ ਮਟੀਰੀਅਲ ਹੈ, ਪੱਖੇ ਦੀਆਂ ਪਾਈਪਾਂ ਹੁੰਦੀਆਂ, ਹੋਰ ਵੱਖੋ ਵੱਖਰਾ ਘਰਾਂ ਦੇ ਵਿੱਚ ਬਹੁਤ ਇਹੋ ਜਿਹਾ ਸਮਾਨ ਹੁੰਦਾ ਹੈਗਾ ਜਿਹੜਾ ਵੇਸਟੇਜ ਦੇ ਵਿੱਚ ਆਪਾਂ ਸਿੱਟ ਦਿੰਦੇ ਹਾਂ, ਉਹ ਸਾਰੇ ਨੂੰ ਵਰਤੋਂ ਦੇ ਵਿੱਚ ਸਾਡੇ ਬੱਚੇ ਇਹ ਲੈ ਕੇ ਆਏ ਆ ਜੀ। ਤੇ ਬਾਜ਼ਾਰੂ ਚੀਜ਼ਾਂ ਜੋ ਆਪਾਂ ਬਾਜ਼ਾਰ ਦੇ ਵਿੱਚੋਂ ਖਰੀਦਦੇ ਹਾਂ, ਇੱਥੇ ਦੇਖ ਕੇ ਤੁਹਾਨੂੰ ਵੀ ਪਤਾ ਲੱਗਿਆ, ਸਾਰਿਆਂ ਨੂੰ ਪਤਾ ਲੱਗਿਆ ਵੀ ਉਹਨਾਂ ਤੋਂ ਵੀ ਬਹੁਤ ਜ਼ਿਆਦਾ ਸੋਹਣੀਆਂ ਚੀਜ਼ਾਂ ਬੱਚਿਆਂ ਨੇ ਬਣਾਈਆਂ ਜੀ। ਤੇ ਦੂਸਰਾ ਪੱਖ ਇਸ ਦਾ ਹੈਗਾ ਜੀ ਸਾਡਾ ਇਹ ਬੱਚਿਆਂ ਨੂੰ ਪ੍ਰਦਰਸ਼ਨੀ ਲਵਾਉਣ ਦਾ ਕਿ ਇਹ ਇੱਕ ਚੰਗੇ ਬਿਜ਼ਨਸਮੈਨ ਬਣ ਸਕਣ। ਅੱਜ ਕੱਲ੍ਹ ਦੇ ਬੱਚਿਆਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਆਪਣਾ ਕੈ ਰੁਪਈਏ ਕਿਲੋ ਚੀਜ਼ ਹੈ ਤੇ ਉਹਦੇ ਵਿੱਚ ਜੇ ਗ੍ਰਾਮਾਂ ਦੇ ਵਿੱਚ ਮੰਗ ਲਈਏ ਵੀ ਇੰਨੇ ਗ੍ਰਾਮ ਦੇ ਵਿੱਚ ਆਪਾਂ ਚੀਜ਼ ਲੈਣੀ ਹੈਗੀ ਤੇ ਉਹਦੇ ਕਿੰਨੀ ਪੇਮੈਂਟ ਬਣ ਗਈ ਹੈਗੀ। ਹਾਲਾਂਕਿ ਜੋ ਭਈਆਂ ਦੇ ਜਵਾਕ ਹੁੰਦੇ ਹੈਗੇ, ਉਹ ਅਨਪੜ੍ਹ ਹੀ ਬੱਚੇ ਦੱਸ ਦਿੰਦੇ ਹੈਗੇ, ਕਿਉਂਕਿ ਉਹ ਟ੍ਰੇਨਡ ਹੁੰਦੇ ਹੈਗੇ। ਤੇ ਸੋ ਅਸੀਂ ਆਪਣੇ ਸਕੂਲ ਦੇ ਬੱਚਿਆਂ ਦਾ ਦਿਮਾਗ ਤੇਜ਼ ਕਰਨ ਵਾਸਤੇ ਕਿ ਇਹਨਾਂ ਦਾ ਦਿਮਾਗ ਪੜ੍ਹਾਈ ਦੇ ਨਾਲ ਨਾਲ ਇਹਨਾਂ ਐਕਟੀਵਿਟੀਆਂ ਦੇ ਵਿੱਚ ਵੀ ਹੋਰ ਤੇਜ਼ ਹੋਵੇ, ਸੋ ਇਸ ਕਰਕੇ ਅਸੀਂ ਸਾਡੇ ਬੱਚਿਆਂ ਤੋਂ ਵੱਖ-ਵੱਖ ਸਾਰੀਆਂ ਪ੍ਰਦਰਸ਼ਨੀਆਂ ਲਵਾਈਆਂ ਗਈਆਂ ਤਾਂ ਕਿ ਇੱਕ ਜਦੋਂ ਸਾਡੇ ਸਕੂਲ ਦੇ ਵਿੱਚੋਂ ਨਿਕਲਣ, ਵਧੀਆ ਇਹ ਇਨਸਾਨ ਬਣ ਸਕਣ, ਵਧੀਆ ਬਿਜ਼ਨਸਮੈਨ ਬਣ ਸਕਣ ਤੇ ਬੈਂਕਾਂ ਦੇ ਵਿੱਚ ਜਾ ਕੇ ਜਾਂ ਹੋਰ ਥਾਵਾਂ ਤੇ ਜਾ ਕੇ ਇਹਨਾਂ ਨੂੰ ਕਿਸੇ ਦੂਸਰੇ ਇਨਸਾਨ ਦੀ ਜ਼ਰੂਰਤ ਨਾ ਪਏ ਕਿ ਸਾਡਾ ਕੋਈ ਚੈੱਕ ਭਰ ਦਿਓ ਜੀ, ਸਾਡਾ ਇਸ ਤਰ੍ਹਾਂ ਕਰ ਦਿਓ। ਤੇ ਇੱਕ ਵਧੀਆ ਬਿਜ਼ਨਸ ਅਸੀਂ ਬੱਚਿਆਂ ਨੂੰ ਬਣਾਉਣ ਦਾ ਸਾਡਾ ਇਹ ਮੇਨ ਮਨੋਰਥ ਹੈਗਾ ਜੀ।
ਮਤਲਬ ਤੁਹਾਡਾ ਮੰਤਵ ਹੈ ਵੀ ਪੜ੍ਹਾਈ ਦੇ ਨਾਲ ਨਾਲ ਇਹ ਜ਼ਿੰਦਗੀ ਦੇ ਵਿੱਚ ਕੰਮ ਆ ਜਿਹੜੇ ਮਤਲਬ ਕੰਮ ਆਉਣਗੇ।
ਕੱਲਾ ਕੰਮ ਹੀ ਨਹੀਂ, ਇਹ ਤਾਂ ਬਿਲਕੁਲ ਕੰਮ ਆਉਣਗੇ। ਜਿਸ ਤਰ੍ਹਾਂ ਜੇਕਰ ਤੁਸੀਂ ਜਿਵੇਂ ਕਹਿੰਦੇ ਹੁੰਦੇ, ਜੇ ਆਪਦੀ ਸਿਹਤ ਫਿੱਟ ਰੱਖਣੀ ਹੈ ਤਾਂ ਤੁਸੀਂ ਬਾਜ਼ਾਰੂ ਚੀਜ਼ਾਂ ਨੂੰ ਛੱਡ ਦਿਓ, ਜੀਭ ਦਾ ਸਵਾਦ ਛੱਡ ਦਿਓ, ਤੁਹਾਨੂੰ ਬਾਜ਼ਾਰ ਦੇ ਵਿੱਚੋਂ ਕੋਈ ਚੀਜ਼ ਲੈ ਕੇ ਨਹੀਂ ਖਾਣੀ ਪਊਗੀ। ਹੁਣ ਠੀਕ ਉਸੇ ਤਰ੍ਹਾਂ ਜੇ ਆਪਾਂ ਕਰਜ਼ੇ ਦੇ ਵਿੱਚੋਂ ਨਿਕਲਣਾ ਹੈ, ਸਾਦੇ ਵਿਆਹ ਸਾਦੇ ਭੋਗ, ਉਸੇ ਦੀ ਦੇਖਦੇ ਹੋਏ, ਉਸੇ ਨੂੰ ਅਸੀਂ ਦੇਖਦੇ ਹੋਏ ਇਹ ਸਾਡੇ ਸਕੂਲ ਦੇ ਵਿੱਚ ਪ੍ਰਦਰਸ਼ਨੀ ਲਾਈ ਹੈ। ਇਹ ਜੋ ਤੁਸੀਂ ਦੇਖ ਰਹੇ ਹੋ ਡੈਕੋਰੇਸ਼ਨ ਸਾਰੀ ਕਰੀ ਹੈ ਅਸੀਂ, ਇਹ ਕਿਸੇ ਕਿਸਮ ਦੀ ਸ਼ੋਸ਼ਾਬਾਜ਼ੀ ਨਹੀਂ ਕਰੀ ਕੋਈ, ਅਸੀਂ ਬਾਜ਼ਾਰ ਦੇ ਵਿੱਚੋਂ ਚੀਜ਼ਾਂ ਨਹੀਂ ਲੈ ਕੇ ਆਏ। ਬੱਚਿਆਂ ਨੇ ਆਪੋ ਆਪਣੇ ਘਰਾਂ ਤੋਂ ਤਿਆਰ ਕਰਾ ਕੇ, ਆਪ ਆਪਦੇ ਹੱਥੀਂ ਤਿਆਰ ਕਰਕੇ ਇਹ ਸਾਰੀਆਂ ਖੇਡਾਂ ਜਾਂ ਜੋ ਕਿਸ ਤਰ੍ਹਾਂ ਦੀ ਵੀ ਪ੍ਰਦਰਸ਼ਨੀ ਦੇ ਵਿੱਚ ਸਾਰੀਆਂ ਆਈਟਮਾਂ ਇਹਨਾਂ ਨੇ ਪੇਸ਼ ਕਰੀਆਂ ਜੀ। ਇਹ ਬਾਕੀ ਸਲਾਹੁਣਯੋਗ ਆਪਣਾ ਹੈਗੀ ਸਾਰੀ ਇਹ ਆਈਟਮਾਂ, ਤੇ ਤਾਂ ਕਿ ਆਪਣਾ ਬੱਚਿਆਂ ਦਾ ਵੀ ਹੌਸਲਾ ਵਧੇ, ਬੱਚਿਆਂ ਦੇ ਪੇਰੈਂਟਸ ਦਾ ਹੌਸਲਾ ਵਧੇ, ਖਾਸ ਕਰਕੇ ਉਹਨਾਂ ਦਾ ਦਿਮਾਗ ਅਸੀਂ ਸ਼ਾਰਪ ਕਰ ਸਕੀਏ।
ਬਿਲਕੁਲ, ਇਹ ਸਨ ਸਿਲਵਰ ਬੈਲ ਸਕੂਲ ਦੇ ਪ੍ਰਬੰਧਕ, ਜਿਨ੍ਹਾਂ ਨੇ ਦੱਸਿਆ ਕਿ ਦੇਖੋ ਵਿਦਿਆਰਥੀ ਆ ਜਿਹੜੇ ਬਿਨ ਮਤਲਬ ਕੁਛ ਲਾਏ ਦੇ ਇੰਨਾ ਸਮਾਨ ਜਿਹੜਾ ਉਹ ਬਣਾ ਸਕਦੇ ਆ। ਤੁਸੀਂ ਤਸਵੀਰਾਂ ਦੇ ਵਿੱਚ ਦੇਖੋ, ਛੋਟੀਆਂ ਛੋਟੀਆਂ ਬੱਚੀਆਂ ਕਿਸ ਤਰ੍ਹਾਂ ਦੇ ਖਾਣ ਵਾਲੀਆਂ ਚੀਜ਼ਾਂ ਬਣਾ ਰਹੀਆਂ ਨੇ। ਆਹ ਦੇਖੋ, ਗੋਲ ਗੱਪੇ ਆ ਜਿਹੜੇ ਆਪ ਇਹਨਾਂ ਨੇ ਬਣਾਏ ਆ। ਬਿਲਕੁਲ, ਤੇ ਇਹ ਮਤਲਬ ਖਾਣ ਵਾਲੀਆਂ ਚੀਜ਼ਾਂ, ਆਹ ਦੇਖੋ, ਉਹ ਦੇਖੋ, ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਛੋਟੀਆਂ ਛੋਟੀਆਂ ਬੱਚੀਆਂ ਕਿਸ ਤਰ੍ਹਾਂ ਘਰ ਵਾਲੀ ਸਬਜ਼ੀ ਆ ਜਿਹੜੀ ਬਣਾ ਸਕਦੀਆਂ, ਘਰ ਵਾਲੇ ਆਪਣਾ ਜਿਹੜਾ ਸਮਾਨ ਹੈ ਖਾਣ ਪੀਣ ਦਾ ਜਿਹੜਾ ਆਪਣੇ ਆਪ ਤਿਆਰ ਕਰਕੇ ਜਿਹੜਾ ਉਹ ਬਹੁਤ ਹੀ ਵਧੀਆ ਜਿਹੜਾ ਇਹ ਸਮਾਨ ਹੈ ਜਿਹੜਾ ਉਹ ਤਿਆਰ ਕਰਿਆ। ਆਪਾਂ ਗੱਲਬਾਤ ਕਰਦੇ ਹਾਂ ਜੋ ਇਹਨਾਂ ਖਰੀਦ ਰਹੇ। ਹਾਂਜੀ ਬਾਈ ਜੀ, ਕੀ ਨਾਮ ਤੁਹਾਡਾ?
ਗੁਰਵਿੰਦਰ ਸਿੰਘ ਜੀ।
ਗੁਰਵਿੰਦਰ ਸਿੰਘ, ਕਿਵੇਂ ਤੁਸੀਂ ਆ ਬੱਚੀਆਂ ਛੋਟੀਆਂ ਛੋਟੀਆਂ ਇਹਨਾਂ ਨੇ ਆਪ ਬਣਾਇਆ, ਕਿਸ ਤਰ੍ਹਾਂ ਲੈਂਦੇ ਹੋ ਤੁਸੀਂ?
ਬਹੁਤ ਵਧੀਆ ਜੀ। ਬੱਚਿਆਂ ਨੂੰ ਨਾ ਅਸੀਂ ਦੇਖਿਆ ਸੀ, ਪੁੱਛਿਆ ਇਹਨਾਂ ਨੂੰ ਵੀ ਰੇਟ ਕਿਵੇਂ ਆ। ਬੱਚਿਆਂ ਨੂੰ ਪਤਾ ਲੱਗ ਰਿਹਾ ਵੀ ਅਸੀਂ ਚੀਜ਼ ਕਿਵੇਂ ਵੇਚਣੀ ਆ। ਬਿਲਕੁਲ। ਆਪ ਆਵਾਜ਼ਾਂ ਮਾਰ ਰਹੇ ਆ ਵੀ ਆਜੋ ਆਜੋ, ਸਾਡੇ ਤੋਂ ਲਓ, ਸਾਡੇ ਤੋਂ ਖਾਓ। ਵੀ ਇਹ ਚੀਜ਼ ਬੱਚਿਆਂ ਨੂੰ ਵਧੀਆ ਲੱਗਦੀ ਹੈ ਚੀਜ਼।
ਬਿਲਕੁਲ, ਕੰਮ ਆਊ ਇਹਦਾ ਲੱਗਦਾ।
ਕੰਮ ਸਿੱਖਣਗੇ ਇਸ ਚੀਜ਼ ਦਾ, ਬੱਚਿਆਂ ਨੂੰ ਪਤਾ ਲੱਗੂਗਾ ਵੀ ਹਾਂ, ਅੱਗੇ ਜਾ ਕੇ ਆਪਾਂ ਵੇਚਣੀ ਆ ਤੇ ਕਿਵੇਂ ਵੇਚਣੀ ਆ, ਬਣਾਉਣੀ ਆ ਤੇ ਕਿਵੇਂ ਬਣਾਉਣੀ ਆ। ਬਹੁਤ ਵਧੀਆ ਲੱਗਿਆ।
ਹਾਂਜੀ, ਕੀ ਨਾਂ ਤੁਹਾਡਾ ਭੈਣ ਜੀ?
ਸਰ, ਮੇਰਾ ਨਾਮ ਕਰਮਜੀਤ ਕੌਰ ਹੈ ਜੀ।
ਕਰਮਜੀਤ, ਕਿਵੇਂ ਮੰਨਦੇ ਹੋ ਤੁਸੀਂ ਆ ਵਿਦਿਆਰਥੀਆਂ ਨੇ ਦੇਖੋ ਖਾਣ ਵਾਲੇ ਘਰ ਦੇ ਵਿੱਚ ਜਿਵੇਂ ਮਤਲਬ ਇਸਤਰੀਆਂ ਬਣਾਉਂਦੀਆਂ, ਇਹ ਖਾਣਾ ਬਣਾਉਣਾ ਸਿਖਾ ਰਹੇ ਹੋ, ਕਿਸ ਤਰ੍ਹਾਂ ਲੱਗਦਾ?
ਸਰ, ਬਹੁਤ ਵਧੀਆ ਲੱਗ ਰਿਹਾ ਜੀ, ਕਿਉਂਕਿ ਇਸ ਨਾਲ ਇੱਕ ਬੱਚਿਆਂ ਨੂੰ ਪ੍ਰੇਰਨਾ ਮਿਲੂਗੀ ਕਿ ਇੰਡੀਪੈਂਡੈਂਟਲੀ ਇਹ ਸਿੱਖ ਜਾਣਗੇ ਵੀ ਅਸੀਂ ਕੁਝ ਬਣਾਵਾਂਗੇ ਜ਼ਿੰਦਗੀ ਵਿੱਚ, ਕੁਝ ਕਰਾਂਗੇ ਤਾਂ ਸਾਨੂੰ ਅਰਨਿੰਗ ਵੀ ਵਧੀਆ ਹੋਊਗੀ। ਇਹ ਇੱਕ ਵਧੀਆ ਮੋਟੀਵੇਸ਼ਨ ਹੈ ਸਕੂਲ ਦੀ ਤੇ ਮਤਲਬ ਪੇਰੈਂਟਸ ਨੂੰ ਵੀ ਇਹਦੇ ਨਾਲ ਮਤਲਬ ਬਹੁਤ ਵਧੀਆ ਲੱਗ ਰਿਹਾ ਤੇ ਸਾਨੂੰ ਵੀ ਵਧੀਆ ਲੱਗ ਰਿਹਾ ਹੈਗਾ ਗਾ। ਤੇ ਇਸ ਦੇ ਨਾਲ ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਮੋਟੀਵੇਸ਼ਨ ਆਉਂਦੀ ਹੈ।
ਤੇ ਇਹਨਾਂ ਨੂੰ ਮਤਲਬ ਜ਼ਿੰਦਗੀ ਦੇ ਵਿੱਚ ਵੀ ਇਹ ਚੀਜ਼ਾਂ ਕੰਮ ਆਉਣਗੀਆਂ ਜੀ?
ਹਾਂਜੀ, ਬਿਲਕੁਲ ਜੀ। ਅੱਗੇ ਵੀ ਜਾ ਕੇ ਇਹ ਮਤਲਬ ਇਹ ਨਹੀਂ ਹੈਗਾ ਗਾ ਵੀ ਕਿਉਂਕਿ ਜੌਬਸ ਵਗੈਰਾ ਬਹੁਤ ਘੱਟ ਮਿਲ ਰਹੀਆਂ ਨੇ, ਆਪਦਾ ਬਿਜ਼ਨਸ ਵਗੈਰਾ ਮਤਲਬ ਖੁਦ ਕਰ ਸਕਦੇ ਨੇ ਇਹਨਾਂ ਚੀਜ਼ਾਂ ਤੋਂ ਸਿੱਖ ਕੇ।
ਬਿਲਕੁਲ, ਇਹ ਸਨ ਵਿਦਿਆਰਥੀਆਂ ਦੇ ਮਾਪੇ ਔਰ ਉਹਨਾਂ ਦੇ ਮਤਲਬ ਮਾਪੇ, ਪ੍ਰਬੰਧਕ ਸਕੂਲ ਦੇ ਔਰ ਜੋ ਮੁੱਖ ਮਹਿਮਾਨ ਆਏ ਸਨ, ਉਹਨਾਂ ਨੇ ਗੱਲਬਾਤ ਕਰਕੇ ਸਾਰਾ ਦੇਖ ਕੇ ਨਿਚੋੜ ਕੱਢ ਕੇ ਦੱਸਿਆ ਸਾਨੂੰ ਵੀ ਇਹ ਵਿਦਿਆਰਥੀ ਆ ਜਿਹੜੇ ਕਿਤੇ ਨਾ ਕਿਤੇ ਜੌਬ ਨਾ ਪਾ ਸਕਣ ਤਾਂ ਇਹ ਆਪਣਾ ਜਿਹੜਾ ਬਿਜ਼ਨਸ ਦੇ ਪੱਖ ਤੋਂ ਇਹਨਾਂ ਨੂੰ ਤਿਆਰ ਕੀਤਾ ਜਾ ਰਿਹਾ ਹੈ। ਕੈਮਰਾਮੈਨ ਕਮਲ ਦੇ ਨਾਲ ਲਖਵਿੰਦਰ ਸ਼ਰਮਾ, ਨਿਊਜ਼।